ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ japji sahib ਦੀ 22ਵੀਂ ਪੌੜੀ ਹੈ। Patala patal lakh agasa agas, ਓੜਕ ਓੜਕ ਭਾਲ ਥੱਕੇ, ved ਕਹਿਣ ਇਕ ਬਾਤ, ਸਹਸ 18 ਕਹਿਣ kateb, ਅਸੂਲੂ ਇਕ ਧਾਤ, ਲੇਖਾ ਹੋਏ ਤਾ ਲੇਖੀਐ, ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਆਓ ਇਸ ਪੌੜੀ ਦੇ ਅਰਥ ਵਿਚਾਰ ਕਰੀਏ। ਮੁੱਢ ਤੋਂ ਹੀ ਮਨੁੱਖ ਦਾ ਸੁਭਾਅ ਹੈ, ਮਨੁੱਖ ਇਸ ਸ੍ਰਿਸ਼ਟੀ ਨੂੰ ਜਾਣਨਾ ਚਾਹੁੰਦਾ ਹੈ। ਮਨੁੱਖ ਇਸ ਸ੍ਰਿਸ਼ਟੀ ਦੇ ਅੰਤਮ ਪੜਾਅ ਤੱਕ ਜਾਣਾ ਚਾਹੁੰਦਾ ਹੈ। ਮਨੁੱਖ ਦਾ ਇਹੀ ਸੁਭਾਅ ਸਾਇੰਸ ਦੀਆਂ ਕਾਢਾਂ ਕੱਢਣ ਵਿੱਚ ਸਫਲ ਹੋਇਆ ਹੈ ਅਤੇ ਮਨੁੱਖ ਦਾ ਇਹੀ ਸੁਭਾਅ ਅਧਿਆਤਮ ਦਾ ਖੋਜੀ ਬਣਿਆ ਹੈ, ਧਰਮ ਦਾ ਖੋਜੀ ਬਣਿਆ ਹੈ। ਤੁਸੀਂ ਵੇਖਿਆ ਹੋਵੇਗਾ, ਬੱਚੇ ਦੇ ਹੱਥ ਵਿੱਚ ਖਿਡੌਣਾ ਹੁੰਦਾ ਹੈ। ਬੱਚਾ ਉਸ ਖਿਡੌਣੇ ਨਾਲ ਕੇਵਲ ਖੇਡਣਾ ਹੀ ਨਹੀਂ ਚਾਹੁੰਦਾ, ਸਗੋਂ ਇਹ ਵੀ ਵੇਖਣਾ ਚਾਹੁੰਦਾ ਹੈ ਕਿ ਖਿਡੌਣੇ ਦੇ ਅੰਦਰ ਕੀ ਹੈ, ਇਹ ਕਿਵੇਂ ਬਣਿਆ ਹੈ। ਇਸ ਲਈ ਬੱਚੇ ਅਕਸਰ ਖਿਡੌਣੇ ਨੂੰ ਤੋੜ ਕੇ ਜਾਂ ਖਿਡੌਣੇ ਨੂੰ ਖੋਲ੍ਹ-ਖੋਲ੍ਹ ਕੇ ਵੇਖਦੇ ਹਨ। ਬਚਪਨ ਤੋਂ ਹੀ ਮਨੁੱਖ ਦੀ ਸੁਰਤ ਆਖਰੀ ਸੱਚ ਨੂੰ ਜਾਣਨਾ ਚਾਹੁੰਦੀ ਹੈ। ਇਹ ਸੁਭਾਅ ਕੁਦਰਤ ਵੱਲੋਂ ਮਨੁੱਖ ਨੂੰ ਪ੍ਰਾਪਤ ਹੋਇਆ ਹੈ। ਕੁਦਰਤ ਸਦਾ ਵਿਕਾਸਸ਼ੀਲ ਹੈ। ਕੁਦਰਤ ਹਰ ਪਲ ਅੱਗੇ ਵਧ ਰਹੀ ਹੈ। ਮਨੁੱਖ ਵੀ ਕੁਦਰਤ ਦਾ ਹਿੱਸਾ ਹੈ। ਇਸ ਲਈ ਮਨੁੱਖ ਦੇ ਸੁਭਾਅ ਵਿੱਚ ਖੋਜ ਦਾ ਹੋਣਾ ਸੁਭਾਵਿਕ ਹੈ। ਸਭ ਤੋਂ ਪਹਿਲਾਂ ਮਨੁੱਖ ਨੇ ਕੁਦਰਤ ਦੀ ਖੋਜ ਸ਼ੁਰੂ ਕੀਤੀ ਹੈ। ਕੁਦਰਤ ਦੀ ਖੋਜ ਮਨੁੱਖ ਨੂੰ ਕਿਸੇ ਮੁਕਾਮ ਉੱਤੇ ਨਹੀਂ ਪਹੁੰਚਾ ਸਕਦੀ, ਵਿਸ਼ਰਾਮ ਤੱਕ, ਆਪਣੇ ਅੰਤਮ ਬਿੰਦੂ ਤੱਕ ਨਹੀਂ ਲੈ ਜਾ ਸਕਦੀ, ਕਿਉਂਕਿ ਕੁਦਰਤ ਕਿੰਨੀ ਵੱਡੀ ਹੈ ਇਹ ਕੁਦਰਤ ਆਪ ਹੀ ਜਾਣਦੀ ਹੈ ਜਾਂ ਫਿਰ ਕੁਦਰਤ ਨੂੰ ਬਣਾਉਣ ਵਾਲਾ ਜਾਣਦਾ ਹੈ।
ਸਾਇੰਸ ਦੀ ਖੋਜ ਕੇਵਲ ਕੁਦਰਤ ਦੀ ਖੋਜ ਹੈ। ਕੁਦਰਤ ਦੇ ਬਣਾਏ ਹੋਏ ਪਦਾਰਥ ਨੂੰ ਜੋੜ-ਜੋੜ ਕੇ ਕੋਈ ਜੰਤਰ ਬਣਾ ਲੈਣਾ ਸਾਇੰਸ ਹੈ। ਜਿਸ ਤਰ੍ਹਾਂ ਕੁਦਰਤ ਦੇ ਤਿੰਨ ਮੁੱਢਲੇ ਰੰਗ ਹਨ, ਪੀਲਾ, ਲਾਲ ਅਤੇ ਨੀਲਾ। ਨੀਲੇ ਅਤੇ ਪੀਲੇ ਰੰਗ ਨੂੰ ਮਿਲਾ ਕੇ ਹਰਾ ਰੰਗ ਬਣ ਜਾਂਦਾ ਹੈ। ਲਾਲ ਅਤੇ ਨੀਲੇ ਰੰਗ ਨੂੰ ਮਿਲਾ ਕੇ ਕਾਲਾ ਰੰਗ ਬਣ ਜਾਂਦਾ ਹੈ। ਇਹਨਾਂ ਤਿੰਨਾਂ ਮੁੱਢਲੇ ਰੰਗਾਂ ਵਿੱਚੋਂ ਬਾਕੀ ਸਭ ਰੰਗ ਨਿਕਲ ਆਉਂਦੇ ਹਨ। ਇਸੇ ਤਰ੍ਹਾਂ ਕੁਦਰਤ ਦੇ ਦਿੱਤੇ ਪਦਾਰਥ ਨੂੰ ਸਹੀ-ਸਹੀ ਜੋੜ ਲੈਣਾ ਸਾਇੰਸ ਹੈ। ਸਾਇੰਸ ਦਾ ਖੋਜੀ, ਕੁਦਰਤ ਦਾ ਖੋਜੀ ਬਾਹਰ ਵੱਲ ਨੂੰ ਖੋਜ ਰਿਹਾ ਹੈ। ਇਸ ਲਈ ਸਾਇੰਸ ਜਾਂ ਭੂਗੋਲ ਦਾ ਖੋਜੀ, ਕੁਦਰਤ ਦਾ ਖੋਜੀ ਕਦੇ ਵੀ ਆਤਮ ਤੱਕ, ਪਰਮਾਤਮ ਤੱਕ ਨਹੀਂ ਪਹੁੰਚ ਸਕੇਗਾ, ਕਿਉਂਕਿ ਆਤਮਾ, ਪਰਮਾਤਮਾ ਬਾਹਰ ਦੀ ਖੋਜ ਨਹੀਂ, ਅੰਦਰ ਵੱਲ ਦੀ ਖੋਜ ਹੈ। ਪਰਮਾਤਮਾ ਮਨੁੱਖ ਦੇ ਜੀਵਨ ਦਾ ਉਹ ਅੰਤਮ ਸਿਰਾ ਹੈ ਜਿਸ ਤੱਕ ਮਨੁੱਖ ਦੀ ਸੂਖਮ ਬੁੱਧ ਪਹੁੰਚਦੀ ਹੈ, ਜਿੱਥੇ ਪਹੁੰਚ ਕੇ ਮਨੁੱਖ ਨੂੰ ਵਿਸ਼ਰਾਮ ਮਿਲਦਾ ਹੈ, ਆਪਣਾ ਘਰ ਮਿਲਦਾ ਹੈ। ਪਰਮਾਤਮਾ ਨੂੰ ਜਾਣ ਕੇ ਸਭ ਜਾਣ ਲਿਆ ਮਹਿਸੂਸ ਹੁੰਦਾ ਹੈ। ਪਰਮਾਤਮਾ ਨੂੰ ਪਾ ਕੇ ਸਭ ਮਿਲ ਗਿਆ ਮਹਿਸੂਸ ਹੁੰਦਾ ਹੈ। ਪਰ ਸਾਇੰਸ ਬਾਹਰ ਵੱਲ ਦੌੜ ਹੈ। ਜੀਵਨ ਵਿੱਚ ਤੇਜ਼ ਤੋਂ ਤੇਜ਼, ਹੋਰ ਤੇਜ਼ ਦੌੜਨ ਦਾ ਨਾਮ ਸਾਇੰਸ ਹੈ। ਹਾਂ, ਜਿਸ ਮਨੁੱਖ ਨੇ ਆਪਣਾ ਆਖਰੀ ਸਿਰਾ ਜਾਣ ਲਿਆ, ਵਿਸ਼ਰਾਮ ਨੂੰ ਜਾਣ ਲਿਆ, ਉਹ ਮਨੁੱਖ ਸਾਇੰਸ ਵਿੱਚ ਰਹਿੰਦਾ ਹੋਇਆ ਵੀ, ਕੁਦਰਤ ਵਿੱਚ ਵਿਗਸਦਾ ਹੋਇਆ ਵੀ ਵਿਸ਼ਰਾਮ ਵਿੱਚ ਹੋਵੇਗਾ। Patala patal lakh agasa agas, ਓੜਕ ਓੜਕ ਭਾਲ ਥੱਕੇ, ved ਕਹਿਣ ਇੱਕ ਬਾਤ। ਗੁਰਬਾਣੀ ਦਾ ਕਹਿਣਾ ਹੈ ਕਿ ਦੁਨੀਆ ਦੇ ਸਭ ਗਿਆਨੀਆਂ ਨੇ, ved ਦਾ ਅਰਥ ਹੈ ਜਿਨ੍ਹਾਂ ਨੇ ਜਾਣਿਆ ਹੈ, ਅਤੇ kateb ਦਾ ਅਰਥ ਹੈ ਪੱਛਮ ਦੇ ਸਾਰੇ ਗਿਆਨੀ, ਗੱਲ ਕੀ, ਦੁਨੀਆ ਭਰ ਦੇ ਸਾਰੇ ਗਿਆਨੀਆਂ ਨੇ ਬੜੀ ਦੂਰ ਤੱਕ ਖੋਜ ਕੇ, ਪਤਾਲਾਂ ਤੱਕ ਖੋਜ ਕੇ, ਟੱਕਰਾਂ ਮਾਰ ਕੇ ਵੇਖ ਲਈਆਂ ਹਨ। ਸਭ ਗਿਆਨੀਆਂ ਨੂੰ ਅਖੀਰ ਥੱਕ ਹਾਰ ਕੇ ਸਮਝ ਪਈ ਹੈ ਕਿ ਜੇਕਰ ਸ੍ਰਿਸ਼ਟੀ ਨੂੰ ਜਾਣਨਾ ਹੈ ਤਾਂ ਆਪਣੇ ਆਪ ਨੂੰ ਜਾਣ ਲਿਆ ਜਾਵੇ। ਇਸ ਜੀਵਨ ਦਾ, ਸ੍ਰਿਸ਼ਟੀ ਦਾ ਇੱਕ ਤੱਤ ਜਾਣ ਲਿਆ ਜਾਵੇ। ਜੇਕਰ ਕੋਈ ਮਨੁੱਖ ਆਪਣੇ ਆਪ ਦਾ ਤੱਤ ਜਾਣ ਲਵੇ ਤਾਂ ਉਹ ਸਭ ਜਾਣ ਲਵੇਗਾ, ਸਭ ਲੱਭ ਲਵੇਗਾ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਜੇਕਰ ਕੋਈ ਮਨੁੱਖ ਕੁਦਰਤ ਦੇ ਕਰਤੱਵ ਦੇ ਲੇਖੇ ਵਿੱਚ ਪੈ ਜਾਵੇ, ਜੋਖੇ ਵਿੱਚ ਪੈ ਜਾਵੇ, ਤਾਂ ਉਹ ਮਨੁੱਖ ਕਿਸੇ ਸਿਰੇ ਉੱਤੇ ਨਹੀਂ ਪਹੁੰਚ ਸਕਦਾ, ਕਿਉਂਕਿ ਇਸ ਲੇਖੇ ਜੋਖੇ ਵਿੱਚ ਮਨੁੱਖ ਦਾ ਜੀਵਨ ਖਤਮ ਹੋ ਜਾਵੇਗਾ, ਖੱਜਲ ਖੁਆਰ ਹੋ ਜਾਵੇਗਾ। ਜੇਕਰ ਮਨੁੱਖ ਨੇ ਸਭ ਕੁਝ ਜਾਣਨਾ ਹੈ ਤਾਂ ਕੋਈ ਮਨੁੱਖ ਆਪਣੇ ਆਪ ਨੂੰ ਜਾਣ ਲਵੇ, ਕਿਉਂਕਿ ਹਰ ਸਰੀਰ ਪੂਰਾ ਬ੍ਰਹਿਮੰਡ ਹੈ। ਇਸੇ ਲਈ ਤਾਂ ਗੁਰਬਾਣੀ ਵਿੱਚ ਆਖਿਆ ਹੈ, ਜੋ ਬਰਮੰਡੇ ਸੋਈ ਪਿੰਡੇ। ਬਾਕੀ ਕੁਦਰਤ ਵੱਡੀ ਹੈ, ਕੁਦਰਤ ਨੂੰ ਕੁਦਰਤ ਹੀ ਜਾਣਦੀ ਹੈ ਜਾਂ ਫਿਰ ਕੁਦਰਤ ਨੂੰ ਬਣਾਉਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।